ਕਣਕ ਨੂੰ ਅੱਗ ਲੱਗੀ ਵੀ ਸੀ ਤੇ ਬੁਝਾਉਣ ਗਿਆ ਗਗਨਦੀਪ ਮੇਰਾ ਲੜਕਾ ਤੇ ਅੱਗ ਦੀ ਲਪੇਟ 'ਚ ਆ ਗਿਆ।
ਸਰਕਾਰੀ ਨੌਕਰੀ ਪੱਕੀ ਸੀ ਜਾਂ ਕੱਚਾ ਸੀ?
ਨਹੀਂ, ਕੱਚਾ। ਹਾਂਜੀ।
ਕਿੰਨੀ ਕੁ ਤਨਖਾਹ ਸੀ ਜੀ ਉਹਦੀ?
ਹਾਂਜੀ, ਉਹ 10,000 ਰੁਪਏ ਤਨਖਾਹ ਹੈ।
10,000 ਰੁਪਏ। ਕਿੰਨੇ ਸਮੇਂ ਤੋਂ ਜੀ ਗਗਨ ਕੰਮ ਕਰ ਰਿਹਾ ਸੀ ਫਾਇਰ ਬ੍ਰਿਗੇਡ?
ਇਹ ਤਕਰੀਬਨ 2.5 ਸਾਲ ਤੋਂ ਜੀ।
ਮੈਰਿਜ ਹੋਈ ਹੋਈ ਸੀ ਉਹਦੀ?
ਹਾਂਜੀ, ਉਹ 2 ਮਹੀਨੇ ਹੋਏ ਸੀ ਮੈਰਿਜ ਹੋਈ ਨੂੰ।
ਪੁਲਿਸ ਮੁਲਾਜ਼ਮ ਹੈ ਜਾਂ ਫੌਜ ਦੇ ਵਿੱਚ ਆਪਾਂ ਦੇਖਦੇ ਹਾਂ ਜੋ ਕਿ ਲੋਕਾਂ ਲਈ ਲੜਦੇ ਆ, ਤੁਹਾਡਾ ਲੜਕਾ ਵੀ ਲੋਕਾਂ ਲਈ ਲੜਦਾ ਸੀ। ਉਹਨਾਂ ਨੂੰ ਸਰਕਾਰ ਦੇ ਵੱਲੋਂ 1 ਕਰੋੜ ਰੁਪਇਆ ਦਿੱਤਾ ਜਾਂਦਾ, 1 ਕਰੋੜ ਉਹਨਾਂ ਨੂੰ HDFC bank ਦਿੰਦੀ ਹੈ। ਤੁਹਾਡੇ ਲੜਕੇ ਲਈ ਕੀ ਐਲਾਨ ਕੀਤਾ ਗਿਆ ਜੀ?
ਹਾਂਜੀ, ਨਹੀਂ ਕੁਛ ਐਂ ਕਰੋੜ ਦਾ ਪੈਸਾ ਨਹੀਂ ਕੁਛ ਵੀ ਨਾ ਕੀਤਾ ਉਹਨਾਂ ਨੇ, ਤੇ ਉਹ ਉਹਨੇ ਕਿਹਾ DC ਸਾਹਿਬ ਨੇ ਵੀ ਤੁਹਾਨੂੰ ਮਦਦ ਪੂਰੀ ਕੀਤੀ ਜਾਵੇ।
ਮਤਲਬ ਉਹਨਾਂ ਨੇ ਕੋਈ ਇਹ ਨਹੀਂ ਦੱਸਿਆ ਕਿ ਕਿੰਨੀ ਰਾਸ਼ੀ ਮਿਲੀ।
ਕਰੋੜ ਦਾ ਨਹੀਂ ਕੋਈ ਉਹਨਾਂ ਨੇ ਨਹੀਂ। ਹਾਂ।
ਓਨਾ ਮੁਆਵਜ਼ਾ ਮਿਲ ਨਹੀਂ ਰਿਹਾ ਜਿੰਨਾ ਪਰਿਵਾਰ ਨਾਲ ਧੱਕਾ ਹੋਇਆ। ਸ਼ਹੀਦ ਹੋਇਆ, ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਇੱਕ ਜੋ ਮੁਆਵਜ਼ਾ ਆਮ ਅਸੀਂ ਸ਼ਹੀਦਾਂ ਨੂੰ ਦਿੰਦੇ ਹਾਂ, ਉਹ ਇਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਵੇ।
ਕੱਲ੍ਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਸ਼ਰਾਬ ਨਾਲ ਮੌਤਾਂ ਹੁੰਦੀਆਂ ਨੇ, ਉੱਥੇ ਮੁੱਖ ਮੰਤਰੀ ਖੁਦ ਪਹੁੰਚਦੇ ਆ ਤੇ ਐਲਾਨ ਕਰਦੇ ਆ 10-10 ਲੱਖ ਰੁਪਏ ਜਿਹੜੇ ਸ਼ਰਾਬ ਨਾਲ ਮਰੇ ਨੇ। ਕੀ ਲੱਗਦਾ ਨਹੀਂ ਵੀ ਐਲਾਨ ਜਿਹੜੇ ਲੋਕਾਂ ਲਈ ਲੜੇ ਉਹਨਾਂ ਨੂੰ ਹੀ ਕਰਨਾ ਚਾਹੀਦਾ?
ਬਿਲਕੁਲ, ਇਹ ਲੜਕਾ ਆਪਦੀ ਜਾਨ ਦੀ ਬੇਪਰਵਾਹ ਕਰਦਾ ਹੋਇਆ ਸਾਡੇ ਕਿਸਾਨ ਭਰਾਵਾਂ ਲਈ ਸ਼ਹੀਦ ਹੋਇਆ ਇਹ।
ਜਿਹੜੀ ਨੌਕਰੀ ਉਹਨਾਂ ਨੇ ਆਖਿਆ, ਕੋਈ ਇਹ ਦੱਸਿਆ ਕਿ ਸਰਕਾਰੀ ਦੇਣਗੇ ਜਾਂ ਕਿਸ ਤਰੀਕੇ ਦੀ?
ਜੀ ਬਿਲਕੁਲ ਨਹੀਂ, ਇਹ ਨਹੀਂ ਵੀ ਮਤਲਬ ਜੋ ਉਹ ਵੱਡੇ ਬੇਟੇ ਦੀ ਚੱਲਦੀ ਸੀ ਨੌਕਰੀ, ਉਹਨਾਂ ਨੂੰ ਉਹੀ ਮਿਲਣੀ ਆ। ਇਸ ਟਾਈਮ ਤੇ ਤਾਂ ਇਕੱਲਾ ਭਰੋਸਾ ਹੀ ਕਰ ਸਕਦੇ ਆ, ਸਾਡੇ ਕੋਲੇ ਭਰੋਸੇ ਤੋਂ ਇਲਾਵਾ ਹੋਰ ਕੁਝ ਨਹੀਂ ਆਇਆ।
ਇਲਾਜ ਦਾ ਜਿਹੜਾ ਖਰਚਾ ਜਾਂ ਜੋ ਕੁਝ ਵੀ ਹੈ, ਜਿੰਨਾ ਵੀ ਇਲਾਜ ਹੈ, ਉਹ ਕਿਹਨਾਂ ਦੇ ਵੱਲੋਂ ਕਰਵਾਇਆ ਗਿਆ?
ਹਾਂਜੀ, ਇਹ ਫਾਇਰ ਬ੍ਰਿਗੇਡ ਦੇ ਮੈਂਬਰ ਇਹਨਾਂ ਨੇ ਮਦਦ ਕੀਤੀ, ਉਹ ਸਰਕਾਰ ਨੇ ਕੀਤੀ ਜਿੰਨੀ ਕੁ ਕੀਤੀ ਉਹਨਾਂ ਨੇ ਆਪ। ਬਾਕੀ ਹੋਰ ਸਾਡੇ ਪਿੰਡੋਂ, ਸਾਡੇ ਪਿੰਡ ਕੋਟੇ ਵਿੱਚ ਇੱਥੋਂ ਵੀ ਦਿੱਤਾ ਪੈਸਾ ਇਹਨਾਂ ਨੇ ਵੀ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਨਿਹਾਲ ਸਿੰਘ ਵਾਲਾ ਦੇ ਕੋਲ ਪਿੰਡ ਖੋਟੇ ਦਾ ਇੱਕ ਨੌਜਵਾਨ ਜੋ ਫਾਇਰ ਬ੍ਰਿਗੇਡ ਦੇ ਵਿੱਚ ਕੱਚਾ ਮੁਲਾਜ਼ਮ ਸੀ, ਕਣਕ ਨੂੰ ਅੱਗ ਲੱਗਦੀ ਹੈ ਤਾਂ ਉਹ ਉੱਥੇ ਬੁਝਾਉਣ ਪਹੁੰਚਦਾ ਹੈ। 80% ਦੇ ਕਰੀਬ ਖੁਦ ਅੱਗ ਦੇ ਵਿੱਚ ਜਲ ਜਾਂਦਾ ਹੈ। ਲੋਕਾਂ ਦੇ ਲਈ ਲੜਨ ਵਾਲੇ ਦੇ ਨਾਲ ਕੀ ਕੁਝ ਵਾਪਰਿਆ ਤੇ ਕੱਲ੍ਹ ਉਸਨੇ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਾਹ ਲਏ ਹੈ। ਉਸ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ। ਪਰਿਵਾਰ ਸਾਡੇ ਨਾਲ ਮੌਜੂਦ ਹੈ, ਅੱਜ ਉਸ ਦਾ ਅੰਤਿਮ ਸੰਸਕਾਰ ਹੈ। ਪੂਰੀ ਘਟਨਾ ਬਾਰੇ ਜਾਣਾਂਗੇ ਤੇ ਕੀ ਸਰਕਾਰ ਦੇ ਵੱਲੋਂ ਹੁਣ ਤੱਕ ਸਹਾਇਤਾ ਦਿੱਤੀ ਹੈ ਜਾਂ ਕੀ ਵਾਅਦੇ ਕੀਤੇ ਗਏ ਨੇ, ਉਹ ਸਾਰੀ ਗੱਲਬਾਤ ਕਰਦੇ ਹਾਂ। ਪਰਿਵਾਰ ਮੌਜੂਦ ਹੈ, ਉਸ ਨੌਜਵਾਨ ਦੇ ਪਿਤਾ ਨੇ, ਚਾਚਾ ਜੀ ਨੇ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅੰਕਲ ਜੀ, ਜਿਹੜੀ ਘਟਨਾ ਵਾਪਰਦੀ ਹੈ, ਪੂਰੀ ਘਟਨਾ ਕੀ ਵਾਪਰਦੀ ਹੈ, ਕਿਸ ਦਿਨ ਦੀ ਇਹ ਘਟਨਾ ਜੀ?
ਹਾਂਜੀ, ਇਹ 23 ਤਰੀਕ ਦੀ ਆ।
ਮਹਿਣਾ ਪਿੰਡ ਆ ਜਿਹੜਾ ਮੋਗੇ ਕੋਲੇ, ਉੱਥੇ ਅੱਗ ਲੱਗੀ ਹੋਈ ਸੀ ਕਣਕ ਨੂੰ, ਮਹਿਮੇ ਵਾਲਾ।
ਜੀ। ਹੂੰ।
ਹਾਂ, ਕਣਕ ਨੂੰ ਅੱਗ ਲੱਗੀ ਹੋਈ ਸੀ ਅਤੇ ਜਦੋਂ ਬੁਝਾਉਣ ਗਿਆ ਗਗਨਦੀਪ ਮੇਰਾ ਲੜਕਾ, ਅਤੇ ਅੱਗ ਦੀ ਲਪੇਟ 'ਚ ਆ ਗਿਆ। ਅੱਗ ਦੇ ਰੁੱਖ ਬਦਲਣ ਨਾਲ ਅੱਗ ਦੀ ਲਪੇਟ 'ਚ ਆ ਗਿਆ ਅਤੇ 80% ਸੜ ਗਿਆ।
ਜੀ। ਕਿੰਨੇ ਸਮੇਂ ਤੋਂ ਜੀ ਗਗਨ ਕੰਮ ਕਰ ਰਿਹਾ ਸੀ ਫਾਇਰ ਬ੍ਰਿਗੇਡ ਦੇ?
ਇਹ ਤਕਰੀਬਨ 2.5 ਸਾਲ ਤੋਂ ਜੀ।
2.5 ਸਾਲ।
ਹਾਂਜੀ।
ਇਹ ਮਤਲਬ ਸਰਕਾਰੀ ਨੌਕਰੀ ਪੱਕੀ ਸੀ ਜਾਂ ਕੱਚਾ ਸੀ?
ਨਹੀਂ, ਕੱਚਾ ਸੀ। ਹਾਂਜੀ।
ਕਿੰਨੀ ਕੁ ਤਨਖਾਹ ਸੀ ਜੀ ਉਹਦੇ?
ਹਾਂਜੀ, ਉਹ 10,000 ਰੁਪਏ ਤਨਖਾਹ ਸੀ।
10,000 ਰੁਪਏ ਤਨਖਾਹ ਸੀ।
ਹਾਂਜੀ।
ਠੀਕ ਹੈ। ਮਤਲਬ ਅੱਗ ਬੁਝਾਉਣ ਗਿਆ, ਲੋਕਾਂ ਦੀ ਲੜਨ ਵਾਲਾ ਸੀ ਗਗਨਦੀਪ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਘਟਨਾ ਦੇ ਬਾਰੇ?
ਸਾਨੂੰ ਜੀ ਬਸ ਜਦੋਂ ਅੱਗ ਲੱਗੀ ਆ, ਸਾਨੂੰ 2 ਘੰਟਿਆਂ ਬਾਅਦ ਪਤਾ ਲੱਗ ਗਿਆ। ਉਹਦੇ ਦੋਸਤਾਂ ਕੋਲੇ ਫੋਨ ਆ ਗਿਆ, ਉਹਨਾਂ ਨੇ ਸਾਨੂੰ ਫੋਨ ਕੀਤਾ।
ਜੀ। ਫਿਰ ਤੁਸੀਂ ਉੱਥੇ ਚੱਲ ਗਏ।
ਹਾਂਜੀ।
ਪਰ ਕਿੱਥੇ ਇਲਾਜ ਆ ਜਿਹੜਾ ਜੀ ਉਸ ਤੋਂ ਬਾਅਦ ਚੱਲਿਆ ਗਗਨਦੀਪ?
ਹਾਂਜੀ, ਪਹਿਲਾਂ ਸ੍ਰੀ ਨੂੰ ਮੋਗੇ ਚੱਲਿਆ, ਅਗਲੇ ਦਿਨ 24 ਤਰੀਕ ਨੂੰ ਅਸੀਂ ਲੁਧਿਆਣੇ ਲੈ ਗਏ।
ਜੀ।
ਹਾਂਜੀ।
ਮਤਲਬ ਉਸ ਸਮੇਂ ਕੀ ਹਾਲਾਤ ਸੀਗੇ, ਤੁਹਾਡੇ ਨਾਲ ਕੋਈ ਗੱਲਬਾਤ ਜਾਂ ਕੀ ਹਾਲਾਤ ਸੀਗੇ ਉਸ ਸਮੇਂ ਗਗਨਦੀਪ ਜਦੋਂ ਅੱਗ ਦੀ ਲਪੇਟ ਦੇ ਵਿੱਚ ਆਉਂਦਾ?
ਹਾਂਜੀ, ਗੱਲਬਾਤ ਬਹੁਤ ਘੱਟ ਹੁੰਦੀ ਸੀ ਜੀ ਉਸ ਤੋਂ। ਨਹੀਂ, ਕੋਈ ਗੱਲਬਾਤ ਨਹੀਂ ਹੋਏਗੀ ਖਾਸ।
ਜੀ।
ਹਾਂਜੀ, ਬਹੁਤ ਜ਼ਿਆਦਾ ਤਕਲੀਫ ਸੀਗਾ।
ਤਕਲੀਫ।
ਹਾਂਜੀ।
ਕਿੰਨਾ ਮਤਲਬ ਉਸ ਤੋਂ ਬਾਅਦ ਜਿਹੜਾ ਇਲਾਜ ਕਿੰਨਾ ਸਮਾਂ ਚੱਲਿਆ ਜੀ, ਜਾਂ ਉੱਥੇ ਲੁਧਿਆਣੇ ਚੱਲਿਆ ਸਾਰਾ ਇਲਾਜ ਉਸ ਤੋਂ ਬਾਅਦ?
ਹਾਂਜੀ, ਲੁਧਿਆਣੇ ਚੱਲਿਆ ਉੱਥੇ ਤਕਰੀਬਨ 18 ਦਿਨ।
ਜੀ।
ਹਾਂਜੀ।
ਕੋਈ ਡਾਕਟਰਾਂ ਨੇ ਕਿਹਾ ਸੀਗਾ ਉਦੋਂ ਕਿ ਵੀ ਕਿੰਨੇ ਕੁ ਆਸਾਰ ਨੇ ਜਾਂ ਬਚ ਪਾਊਗਾ ਜਾਂ ਨਹੀਂ?
ਹਾਂਜੀ, ਉਹਨਾਂ ਨੇ ਬਹੁਤ ਕਿਹਾ ਵੀ ਹਾਂ ਬਚ ਪਾਊਗਾ, ਕੋਈ ਖਾਸ ਗੱਲ ਨਹੀਂ, ਠੀਕ ਹੋ ਜਾਊਗਾ। ਹਾਂਜੀ, ਇਲਾਜ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ, ਕੋਈ ਇਹੋ ਜਿਹੀ ਗੱਲ ਨਹੀਂ। ਇਲਾਜ ਵੱਲੋਂ ਉਹਨਾਂ ਨੇ ਦਵਾਈ ਬਹੁਤ ਵਧੀਆ ਇਲਾਜ ਚੱਲ ਰਿਹਾ ਸੀ ਉਹਨਾਂ ਦਾ।
ਜਿਹੜਾ ਇਲਾਜ ਦਾ ਜਿਹੜਾ ਖਰਚਾ ਜਾਂ ਜੋ ਕੁਝ ਵੀ ਹੈ, ਜਿੰਨਾ ਵੀ ਇਲਾਜ ਹੈ, ਉਹ ਕਿਹਨਾਂ ਦੇ ਵੱਲੋਂ ਕਰਵਾਇਆ ਗਿਆ?
ਹਾਂਜੀ, ਇਹ ਬਸ ਜਿਵੇਂ ਇਹਨਾਂ ਦੇ ਮੈਂਬਰ ਆ, ਦੂਜੇ ਫਾਇਰ ਬ੍ਰਿਗੇਡ ਦੇ ਮੈਂਬਰ, ਇਹਨਾਂ ਨੇ ਮਦਦ ਕੀਤੀ, ਕੋਈ ਸਰਕਾਰ ਨੇ ਕੀਤੀ, ਜਿੰਨੀ ਕੁ ਕੀਤੀ ਉਹਨਾਂ ਨੇ ਆਪ। ਬਾਕੀ ਹੋਰ ਸਾਡੇ ਪਿੰਡੋਂ, ਸਾਡੇ ਪਿੰਡ ਖੋਟੇ ਵਿੱਚ ਇੱਥੋਂ ਵੀ ਦਿੱਤਾ ਪੈਸਾ ਇਹਨਾਂ ਨੇ ਵੀ, ਅਤੇ ਹੋਰ ਵੀ ਆਸੇ ਪਾਸਿਆਂ ਤੋਂ ਬਹੁਤ ਦੂਰੋਂ ਦੂਰੋਂ ਤੱਕ ਦੀ ਉਹਨਾਂ ਨੇ ਮਦਦ ਕੀਤੀ ਸਾਡੀ।
ਜੀ।
ਹਾਂਜੀ, ਬਹੁਤ ਸਾਥ ਦਿੱਤਾ ਇਹਨਾਂ ਨੇ।
ਉਸ ਤੋਂ ਬਾਅਦ ਜਦੋਂ ਕੱਲ੍ਹ ਜਿਵੇਂ ਮੈਂ ਗੱਲ ਕੀਤੀ ਪਹਿਲਾਂ ਕਿ ਅੰਤਿਮ ਸਾਹ ਜਿਹੜੇ ਉਹ ਹਸਪਤਾਲ ਦੇ ਵਿੱਚ ਲੈ ਜਾਂਦੇ ਆ, ਉਸ ਘਟਨਾ ਤੋਂ ਬਾਅਦ ਕੀ ਤੁਹਾਡੀ ਗੱਲਬਾਤ ਸਰਕਾਰ ਦੇ ਨਾਲ ਜਾਂ ਨੁਮਾਇੰਦਿਆਂ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੁੰਦੀ ਹੈ ਜੀ ਕੱਲ੍ਹ ਤੁਹਾਡੀ?
ਹਾਂਜੀ, ਉੱਥੇ ਵੀ ਸਾਰੇ ਉੱਥੇ ਮੇਅਰ ਗਿਆ ਸੀ।
ਜੀ।
ਹਾਂਜੀ, ਉਹਦੇ ਨਾਲ ਗੱਲਬਾਤ ਹੋਈ ਮੁੜ ਕੇ ਉਹਨਾਂ ਨੇ। ਹਾਂਜੀ, MLA ਸੀ, ਉਹਨੂੰ DC ਦਫ਼ਤਰ ਸਾਨੂੰ ਬਿਠਾ ਕੇ ਉਹਨਾਂ ਨੇ ਸਾਰੀ ਗੱਲ ਸਮਝਾਈ, ਕਹਿੰਦੇ ਕੋਈ ਚੱਕਰ ਨਹੀਂ ਵੀ ਤੁਹਾਨੂੰ ਵੀ ਤੁਹਾਡੇ ਨਾਲ ਆ ਅਸੀਂ, ਵੀ ਜੋ ਵੀ ਸਹਾਇਤਾ ਜੋ ਵੀ ਕੁਛ ਤੁਸੀਂ ਮੰਗ ਆ ਸਾਨੂੰ ਦੱਸੋ, ਅਸੀਂ ਉਹ ਪੂਰੀ ਕਰਾਂਗੇ ਅਤੇ ਤੁਹਾਡੇ ਬੱਚੇ ਨੂੰ ਨੌਕਰੀ ਦੇਵਾਂਗੇ ਅਤੇ ਹੋਰ ਵੀ ਜਿਹੜੀ ਸਹਾਇਤਾ ਤੁਹਾਡੀ ਰਾਸ਼ੀ ਉਹ ਵੀ ਜ਼ਰੂਰ ਦੇਵਾਂਗੇ।
ਜੀ। ਜੀ।
ਹਾਂਜੀ, ਉਹਨੂੰ ਚੰਗੀ ਭਰੋਸਾ ਦਵਾਇਆ। MLA ਸੀ, ਮੇਅਰ ਸੀ, ਹੋਰ ਵੀ ਸਾਰੇ ਇਹ ਡੀਸੀ ਸਾਹਿਬ ਸੀ ਸਾਹਿਬ, ਹਾਂਜੀ।
ਐਲਾਨ ਕਿਸ ਚੀਜ਼ ਦਾ ਕੀਤਾ ਗਿਆ ਜੀ ਕਿ ਕੀ ਕੀ?
ਹਾਂਜੀ, ਉਹਨਾਂ ਨੇ ਨੌਕਰੀ ਹਾਂਜੀ ਹਾਂਜੀ, ਉਹ ਕਹਿੰਦੇ ਤੁਹਾਡੇ ਉਦੋਂ ਛੋਟਾ ਮੁੰਡਾ ਲੜਕਾ ਮੇਰਾ, ਉਸ ਨੂੰ ਨੌਕਰੀ ਦਿੱਤੀ ਜਾਊਗੀ ਉਹਨੇ, ਨਵਦੀਪ ਸਿੰਘ ਨੂੰ। ਹਾਂਜੀ, ਉਹਨਾਂ ਨੇ ਪੂਰਾ ਭਰੋਸਾ ਦਿੱਤਾ। ਹਾਂਜੀ।
ਕੋਈ ਨਗਦ ਰਾਸ਼ੀ ਜਾਂ ਕੋਈ ਉਹਦਾ ਐਲਾਨ ਕੀਤਾ ਗਿਆ ਉਹਨਾਂ ਦੇ ਵੱਲੋਂ?
ਹਾਂਜੀ, ਉਹ ਕਹਿੰਦੇ ਵੀ ਨਗਦ ਰਾਸ਼ੀ ਜ਼ਰੂਰ ਦੇਵਾਂਗੇ, ਜਿੰਨੀ ਵੀ ਅਸੀਂ ਆਪਦੇ ਕੋਲੋਂ ਵੀ ਹੋਰ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਅਸੀਂ ਨਗਦ ਰਾਸ਼ੀ ਦੇਵਾਂਗੇ।
ਜਿਵੇਂ ਆਪਾਂ ਦੇਖਦੇ ਹਾਂ ਕਿ ਸਰਕਾਰ ਦੇ ਜੇਕਰ ਕੋਈ ਪੁਲਿਸ ਮੁਲਾਜ਼ਮ ਹੈ ਜਾਂ ਫੌਜ ਦੇ ਵਿੱਚ ਆਪਾਂ ਦੇਖਦੇ ਹਾਂ ਜੋ ਕਿ ਲੋਕਾਂ ਲਈ ਲੜਦੇ ਆ, ਤੁਹਾਡਾ ਲੜਕਾ ਵੀ ਲੋਕਾਂ ਲਈ ਲੜਦਾ ਸੀ, ਉਹਨਾਂ ਨੂੰ ਸਰਕਾਰ ਦੇ ਵੱਲੋਂ 1 ਕਰੋੜ ਰੁਪਇਆ ਦਿੱਤਾ ਜਾਂਦਾ, 1 ਕਰੋੜ ਉਹਨਾਂ ਨੂੰ HDFC bank ਦਿੰਦੀ ਹੈ। ਤੁਹਾਡੇ ਲੜਕੇ ਲਈ ਕੀ ਐਲਾਨ ਕੀਤਾ ਗਿਆ ਜੀ?
ਹਾਂਜੀ, ਨਹੀਂ ਕੁਛ ਐਂ ਕਰੋੜ ਦਾ ਰੁਪਏ ਦਾ ਨਹੀਂ ਕੁਛ ਵੀ ਨਾ ਕੀਤਾ ਉਹਨਾਂ ਨੇ। ਹਾਂ, ਅਤੇ ਉਹ ਉਹਨਾਂ ਨੇ ਕਿਹਾ ਡੀਸੀ ਸਾਹਿਬ ਨੇ ਵੀ ਤੁਹਾਨੂੰ ਮਦਦ ਪੂਰੀ ਕੀਤੀ ਜਾਵੇ, ਬਸ ਕਰੋੜ ਦਾ ਨਹੀਂ ਕੋਈ ਉਹਨਾਂ ਨੇ ਐਲਾਨ।
ਮਤਲਬ ਉਹਨਾਂ ਨੇ ਕੋਈ ਇਹ ਨਹੀਂ ਦੱਸਿਆ ਕਿ ਕਿੰਨੀ ਰਾਸ਼ੀ ਮਿਲੂਗੀ, ਇਹ ਕੁਝ ਨਹੀਂ ਦੱਸਿਆ ਗਿਆ।
ਨਹੀਂ, ਹਾਂ, ਨਹੀਂ, ਇਹ ਕੁਛ ਨਹੀਂ।
ਕਿਵੇਂ ਦੇਖਦੇ ਹੋ ਜੀ, ਕੀ ਤੁਹਾਡੀ ਉੱਥੇ ਗੱਲਬਾਤ ਚੱਲਦੀ ਹੈ ਪ੍ਰਸ਼ਾਸਨ ਦੇ ਨਾਲ ਸਾਰਾ ਕੁਝ? ਕਿਉਂਕਿ ਕੱਚਾ ਸੀ ਜਾਂ ਪੱਕਾ ਸੀ, ਲੜ ਤਾਂ ਲੋਕਾਂ ਲਈ ਰਿਹਾ ਸੀ ਨਾ, ਸ਼ਹੀਦ ਅਖਵਾਇਆ ਵੀ ਤੁਹਾਡਾ ਲੜਕਾ ਵੀ, ਮਤਲਬ ਕੀ ਫਿਰ ਐਲਾਨ ਹੋਇਆ?
ਬਾਕੀ ਐਲਾਨ ਤਾਂ ਇਹੀ ਹੋਇਆ ਜੀ, ਸਭ ਤੋਂ ਵੱਡੀ ਗੱਲ ਤਾਂ ਚਲੋ ਸਾਨੂੰ ਤਾਂ ਭਰੋਸਾ ਹੀ ਹੈ ਇਸ ਟਾਈਮ ਤੇ ਤਾਂ ਜੋ ਘਰ ਦੇ ਪਰਿਵਾਰ ਦੇ ਹਾਲਾਤ ਆ, ਤੁਹਾਨੂੰ ਦੱਸ ਹੀ ਰਹੇ ਆ।
ਜੀ।
ਇਸ ਟਾਈਮ ਤਾਂ ਅਸੀਂ ਇਹੀ ਕਹਿ ਸਕਦੇ ਵੀ ਜੋ ਸਾਨੂੰ ਭਰੋਸਾ ਦਵਾਇਆ ਸੀ ਉਸ ਭਰੋਸੇ ਤੇ ਖੜ੍ਹੇ ਹੋਏ। ਅੱਗੇ ਬਾਕੀ MLA ਸਾਹਿਬ ਸੀ, DC ਸਾਹਿਬ ਸੀ, ਮੇਅਰ ਸਾਹਿਬ ਸੀ, ਸਾਰੇ ਹੀ ਸੀਗੇ, ਸਾਰੇ ਮੁਲਾਜ਼ਮ ਸੀਗੇ ਉਹਨਾਂ ਦੇ ਫਾਇਰ ਬ੍ਰਿਗੇਡ ਦੇ ਜਿੰਨੇ ਵੀ ਸੀਗੇ, ਪ੍ਰਧਾਨ ਸਾਹਿਬ ਸੀਗੇ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਸੀਂ ਕੋਈ ਗੱਲ ਨਹੀਂ, ਅੰਤਿਮ ਸੰਸਕਾਰ ਕਰੋ, ਅਸੀਂ ਜੋ ਵੀ ਤੁਹਾਡੀ ਬਣਦੀ ਸਹਾਇਤਾ ਉਹ ਕਰਾਂਗੇ, ਤੁਹਾਡੇ ਛੋਟੇ ਬੱਚੇ ਨੂੰ ਅਸੀਂ ਨੌਕਰੀ ਦੇਵਾਂਗੇ। ਇਸ ਕਰਕੇ।
ਲੜਕਾ ਤੁਹਾਡਾ ਜੀ, ਮੈਰਿਜ ਹੋਈ ਹੋਈ ਸੀ ਉਹਦੀ?
ਹਾਂਜੀ, ਉਹ 2 ਮਹੀਨੇ ਹੋਏ ਸੀ ਮੈਰਿਜ ਹੋਈ ਨੂੰ।
ਅੱਛਾ, ਹਾਲੇ 2 ਮਹੀਨੇ ਪਹਿਲਾਂ।
ਹਾਂਜੀ, 2 ਮਹੀਨੇ ਪਹਿਲਾਂ।
ਵੈਸੇ ਉਹਦਾ ਜੇ ਆਪਾਂ ਬਾਈ ਤੁਸੀਂ ਦੋਸਤ ਹੋ ਉਹਨਾਂ ਦੇ, ਕਿਸ ਤਰੀਕੇ ਦਾ ਸੁਭਾਅ, ਕਿਸ ਤਰੀਕੇ ਜਿਵੇਂ ਮਤਲਬ ਕੰਮ ਤਾਂ ਸੀਗਾ ਹੀ ਲੋਕਾਂ ਲਈ ਲੜਨ ਵਾਲਾ ਹਨਾ, ਵੀ ਵੈਸੇ ਕਿਸ ਤਰੀਕੇ ਦਾ ਸੁਭਾਅ?
ਹਾਂਜੀ ਵੀਰੇ। ਵੀਰੇ, ਬਹੁਤ ਵਧੀਆ ਸੁਭਾਅ ਸੀ ਉਹਦਾ, ਰਲ ਮਿਲ ਕੇ ਹਰੇਕ ਨਾਲ ਰਹਿੰਦਾ ਸੀ।
ਸ਼ਰੀਫ ਮੁੰਡਾ ਸੀ,
ਬਹੁਤ ਵਧੀਆ ਸੁਭਾਅ ਸੀ ਉਹਦਾ, ਮਤਲਬ ਕਿ ਅੱਜ ਤੁਹਾਡੇ ਸਾਹਮਣੇ ਹੀ ਆ ਸਾਰਾ ਦੇਖ ਰਹੇ ਆ, ਹਰ ਬੰਦਾ ਉਹਦੇ ਨਾਲ ਖੜਾ ਹੋਇਆ ਜੀ ਇੱਥੇ। ਬਾਕੀ ਸਭ ਲੋਕਾਂ ਨੂੰ ਪਤਾ ਹੀ ਆ ਜੀ।
ਗੁਆਂਢੀ ਸੀ ਸਾਡੇ ਬਹੁਤ।
ਗੁਆਂਢੀ ਸੀ, ਹਾਂਜੀ, ਇਹਨਾਂ ਦੇ ਜਿਵੇਂ।
ਹਾਂਜੀ ਅੰਕਲ ਜੀ।
ਮੈਂ ਕਿਹਾ ਬਹੁਤ ਅੱਛਾ ਲੜਕਾ ਸੀਗਾ, ਇੰਨਾ ਮਿੱਠ ਬੋਲੜਾ ਸੀ ਸੁਭਾਅ ਦਾ ਬਹੁਤ। ਪਰਮਾਤਮਾ ਨੇ ਇਸ ਪਰਿਵਾਰ ਨਾਲ ਧੱਕਾ ਕੀਤਾ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ, ਇੱਕ ਤਾਂ ਬੇਟੇ ਆ ਦੇਸ਼ ਵਾਸਤੇ ਕੌਮ ਵਾਸਤੇ ਸ਼ਹੀਦ ਹੋਇਆ, ਉਹਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਇੱਕ ਜੋ ਮੁਆਵਜ਼ਾ ਆਮ ਅਸੀਂ ਸ਼ਹੀਦਾਂ ਨੂੰ ਦਿੰਦੇ ਹਾਂ, ਉਹ ਇਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਜ਼ਖਮਾਂ 'ਤੇ ਥੋੜ੍ਹੀ ਬਹੁਤੀ ਮਲ੍ਹਮ ਲੱਗ ਸਕੇ। ਬਹੁਤ ਧੱਕਾ ਪਰਿਵਾਰ ਨਾਲ ਹੋਇਆ।
ਬਾਪੂ ਜੀ, ਕੋਈ ਐਲਾਨ ਵਗੈਰਾ ਕੀਤਾ ਗਿਆ ਸਰਕਾਰ ਦੇ ਵੱਲੋਂ ਕਿ ਇੰਨੀ ਦਿਨ ਦੀ ਪੁਰਾਣੀ ਘਟਨਾ ਹੈ, ਉਸ ਤੋਂ ਬਾਅਦ ਕੱਲ੍ਹ ਜਿਹੜੀ ਘਟਨਾ ਵਾਪਰਦੀ ਹੈ ਤੇ ਕੋਈ ਐਲਾਨ ਕੀਤਾ?
ਹਾਂਜੀ, ਕੱਲ੍ਹ ਪ੍ਰਸ਼ਾਸਨ ਨੇ, ਡੀਸੀ ਸਾਹਿਬ ਸੀਗੇ, ਸਾਡੇ ਮਾਨਯੋਗ ਐਮਐਲਏ ਸਾਹਿਬ ਬੀਬੀ ਅਮਨ ਅਰੋੜਾ ਜੀ, ਉਹਨਾਂ ਦੇ ਨਾਲ ਮੇਅਰ ਸਾਹਿਬ ਸਨ ਬਲਜੀਤ ਚਾਨੀ ਜੀ, ਉਹਨਾਂ ਨੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਵੀ ਛੋਟੇ ਇਹਨਾਂ ਦੇ ਬੇਟੇ ਨੂੰ ਨੌਕਰੀ ਦਿੱਤੀ ਜਾਊਗੀ ਅਤੇ ਜਿੰਨੀ ਕੁ ਰਾਸ਼ੀ ਥੋੜ੍ਹੀ ਰਾਸ਼ੀ ਦਾ ਹੀ ਐਲਾਨ ਆ, ਉਨਾ ਮੁਆਵਜ਼ਾ ਮਿਲ ਨਹੀਂ ਰਿਹਾ ਜਿੰਨਾ ਪਰਿਵਾਰ ਨਾਲ ਧੱਕਾ ਹੋਇਆ।
ਮਤਲਬ ਜਿਵੇਂ ਕੱਲ੍ਹ ਤੁਸੀਂ ਦੇਖਿਆ ਹੋਊਗਾ ਕਿ ਕੱਲ੍ਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਸ਼ਰਾਬ ਨਾਲ ਮੌਤਾਂ ਹੁੰਦੀਆਂ ਨੇ, ਉੱਥੇ ਮੁੱਖ ਮੰਤਰੀ ਖੁਦ ਪਹੁੰਚਦੇ ਆ ਤੇ ਐਲਾਨ ਕਰਦੇ ਆ 10-10 ਲੱਖ ਰੁਪਏ ਜਿਹੜੇ ਸ਼ਰਾਬ ਨਾਲ ਮਰੇ ਨੇ। ਕੀ ਲੱਗਦਾ ਨਹੀਂ ਵੀ ਐਲਾਨ ਜਿਹੜੇ ਲੋਕਾਂ ਲਈ ਲੜੇ ਉਹਨਾਂ ਨੂੰ ਹੀ ਕਰਨਾ ਚਾਹੀਦਾ?
ਬਿਲਕੁਲ, ਇਹ ਲੜਕਾ ਆਪਦੀ ਜਾਨ ਦੀ ਬੇਪਰਵਾਹ ਕਰਦਾ ਹੋਇਆ ਸਾਡੇ ਕਿਸਾਨ ਭਰਾਵਾਂ ਲਈ ਸ਼ਹੀਦ ਹੋਇਆ ਇਹ, ਅਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦੇ ਹਾਂ ਵੀ ਪਰਿਵਾਰ ਦਾ ਜਿੰਨਾ ਵੀ ਹੋ ਸਕਦਾ ਇਹਨਾਂ ਦਾ ਹੱਕ ਦਿੱਤਾ ਜਾਵੇ। ਘਾਟਾ ਤਾਂ ਪੂਰਾ ਸਾਰੀ ਉਮਰ ਹੋਣਾ ਹੀ ਨਹੀਂ ਪਰਿਵਾਰ ਨੂੰ, ਇਹ ਤਾਂ ਰਲਣਾ ਹੀ ਨਹੀਂ ਗਾ। ਕੜੀ ਵਰਗਾ ਨੌਜਵਾਨ, ਇੰਨਾ ਮੁੰਡਾ ਬੇਨਸ਼ੇ ਤੋਂ, ਇੰਨਾ ਸ਼ਰੀਫ ਬੇਟਾ ਸੀ ਇਹਨਾਂ ਦਾ। ਸਾਡਾ ਮੇਰਾ ਗੁਆਂਢੀ ਸੀ, ਮੈਂ ਸਾਬਕਾ ਕੌਂਸਲਰ ਹਾਂ, ਪਰ ਪਰਿਵਾਰ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ।
ਕੀ ਜੀ ਆਖਰ ਦੇ ਵਿੱਚ ਮੰਗ ਸਰਕਾਰ ਤੋਂ, ਤੁਹਾਡੀ ਪਰਿਵਾਰ ਦੀ ਕੀ ਮੰਗ ਹੈ ਕਿ ਕਿਸ ਤਰੀਕੇ ਦੀ ਸਹਾਇਤਾ, ਪਰਿਵਾਰ ਕੀ ਚਾਹੁੰਦਾ ਜੀ?
ਬਾਕੀ ਪਰਿਵਾਰ ਤਾਂ ਜੀ ਉਹਨਾਂ ਨੇ ਜੋ ਸਾਨੂੰ ਭਰੋਸਾ ਦਵਾਇਆ, ਹੁਣ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਤੁਹਾਨੂੰ ਨੌਕਰੀ ਦੇਵਾਂਗੇ। ਅਸੀਂ ਉਹਨਾਂ ਦੇ ਇਸ ਭਰੋਸੇ ਦੇ ਉੱਤੇ ਅਸੀਂ ਉਹਦਾ ਅੰਤਿਮ ਸੰਸਕਾਰ ਕਰ
ਨੌਕਰੀ, ਜਿਹੜੀ ਨੌਕਰੀ ਉਹਨਾਂ ਨੇ ਆਖਿਆ, ਕੋਈ ਇਹ ਦੱਸਿਆ ਕਿ ਸਰਕਾਰੀ ਦੇਣਗੇ ਜਾਂ ਕਿਸ ਤਰੀਕੇ ਦੀ?
ਤੇ ਬਿਲਕੁਲ ਨਹੀਂ, ਇਹ ਨਹੀਂ ਵੀ ਮਤਲਬ ਜੋ ਉਹ ਵੱਡੇ ਬੇਟੇ ਦੀ ਚੱਲਦੀ ਸੀ ਨੌਕਰੀ, ਉਹਨਾਂ ਨੂੰ ਉਹੀ ਮਿਲਣੀ ਆ, ਪਰ ਅਦਰਵਾਈਜ਼ ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਇਹਨੂੰ ਪੱਕਾ ਕਰਾਵਾਂਗੇ।
ਅੱਛਾ, ਉਹੀ ਦੇਣੀ,
ਅਸੀਂ ਜੋ ਕੰਮ ਕੀਤਾ ਉਹਨਾਂ ਦੇ ਭਰੋਸੇ ਮੁਤਾਬਕ ਅਸੀਂ ਜਿਹੜਾ ਸੰਸਕਾਰ ਤੋਂ ਸੰਸਕਾਰ ਕਰ ਰਹੇ ਹਾਂ, ਅਸੀਂ ਉਹਨਾਂ ਦੇ ਭਰੋਸੇ ਮੁਤਾਬਕ ਕਰ ਰਹੇ ਹਾਂ।
ਪੱਕਾ ਕਰਾਉਂਗੇ।
ਜਿੰਨਾ ਵੀ ਉਹਨਾਂ ਦਾ ਮਤਲਬ ਦਫ਼ਤਰ ਦਾ ਸੀਗਾ ਜਾਂ ਮਤਲਬ MLA ਦੇ ਸਾਹਿਬ ਦਾ ਸੀਗਾ ਉਦਯੋਗ, ਉਹਨਾਂ ਨੇ ਇਹੀ ਭਰੋਸਾ ਦਵਾਇਆ। ਅਸੀਂ ਹੁਣ ਵੇਖੋ ਇਸ ਟਾਈਮ 'ਤੇ ਤਾਂ ਇਕੱਲਾ ਭਰੋਸਾ ਹੀ ਕਰ ਸਕਦੇ ਹਾਂ, ਸਾਡੇ ਕੋਲੇ ਭਰੋਸੇ ਤੋਂ ਇਲਾਵਾ ਹੋਰ ਕੁਛ ਨਹੀਂ ਆਇਆ।
ਅਸੀਂ ਇਸ ਭਰੋਸੇ ਦੇ ਤਹਿਤ ਬਸ ਜੋ ਹੈਗਾ ਠੀਕ ਆ, ਮੰਨ ਲਿਆ। ਚਲੋ ਅੱਗੇ ਸਰਕਾਰ ਚਾਹਵੇ ਤਾਂ ਬਹੁਤ ਕੁਝ ਕਰ ਸਕਦੀ ਹੈ। ਚਲੋ ਅਸੀਂ ਉਮੀਦ ਵੀ ਕਰਦੇ ਹਾਂ ਵੀ ਕਰੂਗੀ।
ਬਾਈ, ਲੱਗਦਾ ਨਹੀਂ ਤੁਹਾਨੂੰ ਸਰਕਾਰ ਨੂੰ ਕੋਈ ਅਜਿਹਾ ਫੈਸਲਾ ਜਾਂ ਐਲਾਨ ਕਰਨਾ ਚਾਹੀਦਾ, ਕਿਉਂਕਿ ਲੋਕਾਂ ਲਈ ਲੜਿਆ ਤੁਹਾਡਾ?
ਪਰ ਵੀਰੇ ਕਰਨਾ ਚਾਹੀਦਾ, ਪਰ ਸਰਕਾਰ ਨੇ ਜੋ ਸਾਨੂੰ ਉੱਥੇ ਅਸੀਂ ਬੈਠੇ ਕੱਲ੍ਹ ਸਾਰਿਆਂ ਨੇ ਗਏ, ਪਰ ਉਹ ਕਹਿੰਦੇ ਅਸੀਂ ਸਾਥ ਬਹੁਤ ਦੇਵਾਂਗੇ ਤੁਹਾਡਾ। ਪਰ ਉਹਨਾਂ ਨੇ ਕਿਹਾ ਵਾ ਮੁੰਡੇ ਨੂੰ ਸਰਕਾਰੀ ਨੌਕਰੀ ਜੋ ਰਾਸ਼ੀ ਹੋਈ ਉਹ ਦੇਣਗੇ। ਬਾਕੀ ਹੁਣ ਉਹਨਾਂ ਨੇ ਕਿਹਾ ਵਾ, ਇਸ ਕਰਕੇ ਅਸੀਂ ਅੱਜ ਸਾਰਾ ਕੁਛ ਮੁੰਡੇ ਦਾ ਸੰਸਕਾਰ ਵਗੈਰਾ ਕਰਨ ਲੱਗੇ ਹਾਂ। ਬਾਕੀ ਜਿੰਨੇ ਸੀ ਉੱਥੇ ਸਾਰੇ ਕਮੇਟੀ ਘਰ ਦੇ ਪ੍ਰਧਾਨ ਵਗੈਰਾ ਸਾਰੇ ਸੀ ਉੱਥੇ, ਉਹ ਕਹਿੰਦੇ ਹੌਸਲਾ ਦਿੱਤਾ, ਕਹਿੰਦੇ ਅਸੀਂ ਤੁਹਾਡੇ ਨਾਲ ਆ। ਬਾਕੀ ਉਹ ਕਹਿੰਦੇ ਸਾਰਾ ਕੁਛ ਹੀ ਕਰਾਂਗੇ ਮੁੰਡੇ ਦਾ, ਉਹਦੇ ਛੋਟੇ ਭਰਾ ਨੂੰ ਨੌਕਰੀ ਤਾਂ ਦੇਵਾਂਗੇ ਹੀ ਪੱਕੀ। ਬਾਕੀ ਹੁਣ ਉਹਨਾਂ ਨੇ ਕਿਹਾ ਵਾ ਜੀ, ਬਾਕੀ ਉਹ ਹੁਣ ਸਾਰਿਆਂ 'ਚ ਕਿਹਾ ਵਾ, ਬਾਕੀ ਹੁਣ ਉਹਨਾਂ ਦਾ ਦੇਖੋ ਜੀ ਕਹਿ ਰਹੇ ਤੇ, ਪਰ ਉਹ ਕਹਿੰਦੇ ਅਸੀਂ ਵਾਅਦਾ ਤੁਹਾਡੇ ਨਾਲ ਦੇਵਾਂਗੇ ਜ਼ਰੂਰ। ਹਾਂਜੀ।
ਪਾਲਿਸੀ ਵੀ ਬਣਾਉਣੀ ਚਾਹੀਦੀ ਹੈ ਸਰਕਾਰ ਨੂੰ, ਜਿਹੜੇ ਕੱਚੇ ਮੁਲਾਜ਼ਮ ਆ ਜਾਂ ਪੱਕੇ ਆ, ਉਹਨਾਂ ਨੂੰ ਪਾਲਿਸੀ ਸਰਕਾਰ ਨੂੰ ਬਣਾਉਣੀ ਚਾਹੀਦੀ ਆ ਵੀ ਜੇ ਕੋਈ ਦੁਰਘਟਨਾ ਹੁੰਦੀ ਆ, ਉਹਦੇ ਪਰਿਵਾਰ ਨੂੰ ਜਿਹੜਾ ਯੋਗ ਮੁਆਵਜ਼ਾ ਮਿਲਣਾ ਚਾਹੀਦਾ। ਹਾਦਸੇ ਬਹੁਤ ਹੋ ਰਹੇ ਆ।
ਭਾਵੇਂ ਕਿਉਂਕਿ ਮੁਲਾਜ਼ਮ ਭਾਵੇਂ ਕੱਚਾ ਜੀ, ਪਰ ਸਰਕਾਰ ਨੂੰ ਉਹ ਸਰਵ ਕਰ ਰਿਹਾ, ਸਰਕਾਰ ਦੀ ਨੌਕਰੀ ਤਾਂ ਕਰ ਰਿਹਾ ਲੋਕਾਂ ਲਈ।
ਬਿਲਕੁਲ ਜੀ, ਸਰਕਾਰ ਦੀ ਨੌਕਰੀ ਔਰ ਆਪਦਾ ਡਿਊਟੀ ਤੇ ਹੀ ਹਾਦਸਾ ਹੋਇਆ ਤੇ ਸਰਕਾਰ ਨੂੰ ਚਾਹੀਦਾ ਵੀ ਮੁਆਵਜ਼ਾ ਪੂਰਾ ਦੇਵੇ।
26 ਸਾਲ ਦੀ ਉਮਰ,
ਹਾਂ, ਨੌਜਵਾਨ ਸੀਗਾ, 25-26 ਸਾਲ ਦੀ ਉਮਰ 'ਚ ਨਾ ਮਾਪਿਆਂ ਦਾ ਤਾਂ ਲੱਕ ਟੁੱਟ ਹੀ ਗਿਆ।
2 ਮਹੀਨੇ ਵਿਆਹ ਨੂੰ ਹੋਏ ਸੀ।
ਹਾਂ, 26 ਫਰਵਰੀ ਨੂੰ ਮੈਰਿਜ ਹੋਈ ਆ, 23 ਨੂੰ ਅੱਗ ਦੀ ਭੇਟ ਚੜ੍ਹ ਗਿਆ ਉਹ।
ਪਰਿਵਾਰ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਭਰੋਸਾ ਸਾਨੂੰ ਕੱਲ੍ਹ ਦਵਾਇਆ ਗਿਆ, ਪਰ ਸਰਕਾਰ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਕੱਲ੍ਹ ਜਿਵੇਂ ਸ਼ਰਾਬ ਦੇ ਨਾਲ ਮੌਤਾਂ ਹੁੰਦੀਆਂ ਨੇ, ਮੁੱਖ ਮੰਤਰੀ ਸਾਹਿਬ ਖੁਦ ਉੱਥੇ ਪਹੁੰਚਦੇ ਆ ਤੇ 10-10 ਲੱਖ ਰੁਪਏ ਦਾ ਤੁਰੰਤ ਐਲਾਨ ਕਰਦੇ ਆ ਉਹਨਾਂ ਲੋਕਾਂ ਲਈ ਜਿਹੜੇ ਸ਼ਰਾਬ ਪੀ ਕੇ ਮਰ ਜਾਂਦੇ ਆ, ਪਰ ਜਿਹੜਾ ਨੌਜਵਾਨ ਲੋਕਾਂ ਦੇ ਲਈ ਲੜਿਆ, ਅੱਗ ਦੇ ਵਿੱਚ ਉਤਰਿਆ ਅੱਗ ਬੁਝਾਉਣ ਦੇ ਲਈ, ਉਹਦੇ ਲਈ ਹਾਲੇ ਤੱਕ ਕੋਈ ਠੋਸ ਐਲਾਨ ਨਹੀਂ ਕੀਤਾ। ਵਾਅਦਾ ਕੀਤਾ ਕਿ ਰਾਸ਼ੀ ਦੇਵਾਂਗੇ, ਨੌਕਰੀ ਹੈ ਜਿਹੜੀ ਉਸ ਦਾ ਭਰਾ ਕਰਦਾ ਸੀ ਉਹਦੇ ਛੋਟੇ ਭਰਾ ਨੂੰ ਮਿਲੇਗੀ, ਪਰ ਜਿਹੜੀ ਉਹ ਨੌਕਰੀ ਹੈ ਉਹ ਵੀ ਇੱਕ ਕੱਚਾ ਮੁਲਾਜ਼ਮ ਸੀ, 10-11 ਹਜ਼ਾਰ ਉਹਦੀ ਤਨਖਾਹ ਸੀ। ਇਹ ਤੁਸੀਂ ਆਪ ਸੋਚ ਸਕਦੇ ਹੋ ਕਿ ਇੱਥੇ ਸਰਕਾਰ ਨੂੰ ਕੀ ਕਰਨਾ ਚਾਹੀਦਾ। ਜਿਵੇਂ ਐਲਾਨ ਹੋਰਾਂ ਲਈ ਕਰਦੇ ਆ, ਤਾਂ ਸਰਕਾਰ ਦੇ ਲਈ ਜਿਹੜਾ ਲੋਕਾਂ ਦੇ ਲਈ ਲੜਿਆ ਨੌਜਵਾਨ, ਉਹਦੇ ਲਈ ਵੀ ਕੋਈ ਵੱਡਾ ਐਲਾਨ ਕਰਨਾ ਚਾਹੀਦਾ। ਉਮੀਦ ਕਰਦੇ ਹਾਂ ਸਰਕਾਰ ਇਸ ਵੱਲ ਧਿਆਨ ਦੇਊਗੀ ਤੇ ਇਸ ਪਰਿਵਾਰ ਦੀ ਬਾਂਹ ਫੜੇਗੀ।